ਕਾਲੇ ਨੂੰ, ਨੀਗਰੋ ਨੂੰ ਬੇਸਮੈਂਟ 'ਚ ਬੁਲਾਤਾ ਤੇ ਉਹ ਆਪ ਚਲੇ ਗਏ।
ਕੈਨੇਡਾ, ਅਮਰੀਕਾ ਵਰਗੇ ਦੇਸ਼ਾਂ ਨੇ ਬਹੁਤ ਸਾਰੇ ਪੰਜਾਬੀਆਂ ਦੀ ਜ਼ਿੰਦਗੀ ਬਣਾ ਦਿੱਤੀ ਤੇ ਬਹੁਤ ਸਾਰੇ ਪੰਜਾਬੀਆਂ ਦੀ ਜ਼ਿੰਦਗੀ ਖਤਮ ਕਰਕੇ ਵੀ ਰੱਖ ਦਿੱਤੀ। ਕੈਨੇਡਾ ਜਾ ਕੇ ਕਹਿੰਦੇ ਨੇ ਬਹੁਤ ਸਾਰੀਆਂ ਪੰਜਾਬੀ ਕੁੜੀਆਂ ਬਦਲ ਜਾਂਦੀਆਂ ਨੇ। ਵਿਆਹੀਆਂ ਕੁੜੀਆਂ ਵੀ ਉਧਰ ਜਾ ਕੇ ਨਵਾਂ ਪਾਰਟਨਰ ਲੱਭ ਲੈਂਦੀਆਂ ਨੇ ਤੇ ਪਿੱਛੇ ਪੰਜਾਬ 'ਚ ਰਹਿੰਦੇ ਘਰ ਵਾਲੇ ਵੱਲੋਂ ਸੁਸਾਈਡ ਤੱਕ ਕਰ ਲਿਆ ਜਾਂਦਾ ਹੈ। ਬਹੁਤ ਸਾਰੀਆਂ ਕੁੜੀਆਂ ਜੋ ਪਲੱਸ 2 ਕਰਨ ਤੋਂ ਬਾਅਦ ਹੀ ਉਧਰ ਚਲੀਆਂ ਜਾਂਦੀਆਂ ਨੇ, ਉਧਰ ਜਾ ਕੇ ਕੁੜੀਆਂ ਗਲਤ ਕੰਮਾਂ 'ਚ ਪੈ ਜਾਂਦੀਆਂ ਨੇ, ਨਸ਼ਾ ਕਰਦੀਆਂ ਨੇ, ਆਪਣਾ ਸਰੀਰ ਵੇਚਦੀਆਂ ਨੇ। ਆਖਿਰ ਕੀ ਮਜਬੂਰੀ ਬਣ ਜਾਂਦੀ ਏ ਇਹ ਕੰਮ ਕਰਨ ਦੀ? ਕਿਉਂ ਕੈਨੇਡਾ ਜਾ ਕੇ ਪੰਜਾਬਣਾਂ ਅਜਿਹਾ ਕੰਮ ਕਰਨ ਲੱਗ ਪੈਂਦੀਆਂ ਨੇ? ਇਸ ਦਾ ਖੁਲਾਸਾ ਇੱਕ ਕੈਨੇਡਾ ਰਹਿੰਦੀ ਪੰਜਾਬਣ ਮਾਡਲ ਨੇ ਕੀਤਾ ਏ। ਉਸਨੇ ਦੱਸਿਆ ਵੀ ਜਦੋਂ ਛੋਟੀ ਉਮਰ ਵਿੱਚ ਅਸੀਂ ਬੱਚਿਆਂ ਨੂੰ ਕੈਨੇਡਾ ਵਰਗੇ ਦੇਸ਼ਾਂ 'ਚ ਭੇਜ ਦਿੰਦੇ ਹਾਂ, ਉਧਰ ਜਾ ਕੇ ਉਹਨਾਂ ਨੂੰ ਕੰਮ ਨਹੀਂ ਮਿਲਦਾ। ਛੋਟੀ ਉਮਰ ਏ, ਮੱਤ ਓਨੀ ਕੁ ਹੁੰਦੀ ਆ, ਉਹਨਾਂ ਲਈ ਕੀ ਚੰਗਾ ਵਾ, ਕੀ ਮਾੜਾ ਵਾ, ਉਹਨਾਂ ਨੂੰ ਕੁਝ ਪਤਾ ਨਹੀਂ ਲੱਗਦਾ। ਟੋਟਲੀ ਤੌਰ ਤੇ ਕਹੀਏ ਵੀ ਉਧਰ ਜਾ ਕੇ ਸਰਵਾਈਵ ਕਰਨਾ ਔਖਾ ਹੋ ਜਾਂਦਾ ਏ। ਜਦੋਂ ਉਧਰ ਉਹਨਾਂ ਨੂੰ ਕੋਈ ਜੌਬ ਨਹੀਂ ਮਿਲਦੀ, ਵਧੀਆ ਕੰਮ ਨਹੀਂ ਮਿਲਦਾ, ਤਾਂ ਫਿਰ ਉਹਨਾਂ ਨੂੰ ਜਦੋਂ ਪੈਸੇ ਦੀ ਲੋੜ ਪੈਂਦੀ ਏ ਤਾਂ ਘਰੋਂ ਮੰਗਾ ਨਹੀਂ ਸਕਦੇ, ਕਿਉਂਕਿ ਘਰਦਿਆਂ ਨੇ ਪਹਿਲਾਂ ਹੀ ਬਹੁਤ ਪੈਸੇ ਲਾ ਕੇ ਭੇਜਿਆ ਹੁੰਦਾ ਏ। ਸੋ ਇਸੇ ਕਰਕੇ ਹੀ ਇਹ ਕੁੜੀਆਂ ਉਧਰ ਫਸ ਜਾਂਦੀਆਂ ਨੇ ਉਹਨਾਂ ਪੰਜਾਬੀ ਕੁੜੀਆਂ ਦੇ ਜਾਲ 'ਚ ਜੋ ਉਧਰ ਪਹਿਲਾਂ ਗਈਆਂ ਹੁੰਦੀਆਂ ਨੇ ਤੇ ਗਲਤ ਕੰਮਾਂ 'ਚ ਪਈਆਂ ਹੁੰਦੀਆਂ ਨੇ। ਤੇ ਇਵੇਂ ਹੀ ਹੋਇਆ ਸੀ ਇੱਕ ਕੁੜੀ ਦੇ ਨਾਲ। ਜੀ ਹਾਂ, ਪੋਡਕਾਸਟ ਕਰ ਰਹੀ ਇਸ ਭੈਣ ਨੇ ਦੱਸਿਆ ਵੀ ਇੱਕ ਕੁੜੀ ਪੰਜਾਬ ਤੋਂ ਕੈਨੇਡਾ ਆਈ ਸੀ ਜੋ ਬਹੁਤ ਛੋਟੀ ਉਮਰ ਦੀ ਸੀ, ਜਿਸ ਨੇ ਅਜੇ ਪਲੱਸ 2 ਹੀ ਕੀਤੀ ਹੋਈ ਸੀ। ਤੇ ਉਸ ਦੀਆਂ ਸਹੇਲੀਆਂ ਨੇ ਉਸ ਨੂੰ ਕਿਹਾ ਵੀ ਤੈਨੂੰ ਇੱਕ ਕਾਲੇ ਨੀਗਰੋ ਦੇ ਨਾਲ ਰਿਲੇਸ਼ਨ ਬਣਾਉਣਾ ਪਵੇਗਾ ਤੇ ਫਿਰ ਪੈਸੇ ਤੈਨੂੰ ਮਿਲਣਗੇ। ਤੇ ਬਸ ਫਿਰ ਉਸ ਦੀਆਂ ਸਹੇਲੀਆਂ ਨੇ ਘਰ ਨੀਗਰੋ ਨੂੰ ਬੁਲਾਇਆ ਤੇ ਆਪ ਬਾਹਰ ਚਲੀਆਂ ਗਈਆਂ। ਪੰਜਾਬ ਤੋਂ ਆਈ ਇਹ ਕੁੜੀ ਛੋਟੀ ਉਮਰ ਦੀ ਸੀ, ਜੋ ਨੀਗਰੋ ਨਾਲ ਬਣਾਇਆ ਰਿਲੇਸ਼ਨ ਸਹਿਣ ਨਾ ਕਰ ਸਕੀ ਤੇ ਜਿਸ ਦੀ ਮੌਤ ਹੋ ਗਈ। ਉਸ ਤੋਂ ਬਾਅਦ ਕਹਿੰਦੇ ਨੇ ਇਸ ਕਾਲੇ ਹਬਸੀ ਤੇ ਨਿਗਰੋ ਤੇ ਕੋਈ ਵੀ ਕਾਰਵਾਈ ਨਹੀਂ ਹੋਈ, ਕਿਉਂਕਿ ਉਸਨੇ ਇਹ ਗੱਲ ਕਹੀ ਕਿ ਮੈਂ ਆਪ ਨਹੀਂ ਗਿਆ, ਮੈਨੂੰ ਬੁਲਾਇਆ ਗਿਆ ਤੇ ਮੈਂ ਫਿਰ ਗਿਆ, ਮੈਨੂੰ ਬੁੱਕ ਕੀਤਾ ਗਿਆ ਤੇ ਮੈਂ ਉੱਥੇ ਫਿਰ ਗਿਆ।
ਕਿ ਇੱਕ ਕੁੜੀ ਗਈ ਸੀ ਵਿਚਾਰੀ, ਨਵੀਂ ਨਵੀਂ ਸੀ, ਤੇ ਉਹਨਾਂ ਨੇ ਉਹਨੂੰ ਇੰਨਾ ਨਹੀਂ ਪਤਾ ਸੀ। ਉਹ ਕਹਿੰਦੀ ਸੌਖਾ ਤਰੀਕਾ ਪੈਸੇ ਕਮਾਉਣ ਦਾ, ਕਿਸੇ ਕਾਲੇ ਨੂੰ, ਨੀਗਰੋ ਨੂੰ ਬੇਸਮੈਂਟ 'ਚ ਬੁਲਾਤਾ ਤੇ ਉਹ ਆਪ ਚਲੇ ਗਈਆਂ ਬਾਹਰ। ਤਾਂ ਔਰ ਉਹ ਕੁੜੀ ਦੀ ਉਹ ਸਿਚੁਏਸ਼ਨ ਹੋਈ, ਉਹਨੂੰ ਹਸਪੀਟਲ ਗਏ ਤੇ ਉਹਦੀ ਡੈਥ ਹੋ ਗਈ ਸੀ। ਉਹ 'ਚ ਕਾਲੇ ਨੇ ਕਿਹਾ ਕਿ ਮੇਰਾ ਕੀ ਕਸੂਰ ਹੈ, ਮੈਂ ਪੇਮੈਂਟ ਕੀਤੀ, ਮੈਨੂੰ ਬੁਲਾਇਆ ਤੇ ਮੈਂ ਕੁਝ ਉਸ ਕਾਲੇ ਦਾ ਕੋਈ ਆਪਣੀ ਪੰਜਾਬੀ ਫੈਮਿਲੀ ਉੱਤੇ ਰਹਿੰਦੀ ਸੀ, ਆਪਣੀ ਪੰਜਾਬੀ ਕੁੜੀਆਂ ਸੀ ਤੇ ਉਮਰ ਛੋਟੀ ਸੀ ਕੁੜੀ। ਸਾਨੂੰ ਹੁੱਕਾ ਦਾ ਪਤਾ ਨਹੀਂ ਸੀਗਾ, ਮੈਨੂੰ ਅੱਜ ਤੱਕ ਹੁੱਕਾ ਦਾ ਨਹੀਂ ਸੀ ਪਤਾ। ਜਿੰਨੀਆਂ ਕੁੜੀਆਂ ਉੱਥੇ ਜਾਂਦੀਆਂ ਨੇ, ਤੁਸੀਂ, ਮੈਂ ਸੱਚੀ ਕਹਿਨੀ ਆ, ਉੱਥੇ ਤੁਹਾਨੂੰ ਪੰਜਾਬ ਤੋਂ ਗਈਆਂ ਕੁੜੀਆਂ ਤੁਹਾਨੂੰ ਮਿਲਣਗੀਆਂ, ਕੈਨੇਡੀਅਨ ਕੁੜੀ ਕੋਈ ਮਿਲੂਗੀ ਤੁਹਾਨੂੰ। ਮੈਂ ਅੱਜ ਤੱਕ ਨਾ ਕਲੱਬ ਗਈ ਹਾਂ, ਨਾ ਮੈਂ ਕਦੇ ਹੁੱਕਾ ਬਾਰ ਗਈ ਹਾਂ। ਇਹ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ, ਬੱਚੇ ਨੇ ਜਿੰਨਾ ਨਸ਼ਾ ਕਰਦੇ ਨੇ, ਜਿੰਨਾ ਨਸ਼ਾ ਕਰਦੇ ਨੇ, ਇੱਥੋਂ ਜਿਹੜੇ ਬੱਚੇ ਜਾਂਦੇ ਨੇ ਉਹ ਬਹੁਤ ਉਹਦੇ ਜਿਹੜੇ ਉਹ ਸੱਚੀ ਜਿਹੜੇ ਕਰਦੇ ਵੀ ਨੇ, ਉਹ ਉਹਨਾਂ ਦੇ ਚੱਕਰ ਦੇ ਵਿੱਚ ਉਹ ਵੀ ਖਰਾਬ ਹੋ ਜਾਂਦੇ ਨੇ।
ਯਾਰੋ, ਦੇਖ ਲਓ ਵੀ ਅੱਖਾਂ ਓਹਲੇ ਕੀ ਕੀ ਹੋ ਰਿਹਾ ਏ। ਪੁਰਾਣੇ ਸਮਿਆਂ ਵਿੱਚ ਸਾਡੇ ਪੰਜਾਬੀ ਕੁੜੀਆਂ ਨੂੰ ਰਿਸ਼ਤੇਦਾਰਾਂ ਦੇ ਘਰ ਤੱਕ ਨਹੀਂ ਸੀ ਭੇਜਦੇ ਹੁੰਦੇ, ਪਰ ਆਹ ਹੁਣ ਦੇਖ ਲਓ ਵੀ ਵਿਦੇਸ਼ਾਂ ਦੀ ਧਰਤੀ ਤੇ ਕੀ ਹੋ ਰਿਹਾ ਏ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕੀ ਲੱਗਦਾ ਹੈ ਕਿ ਕੈਨੇਡਾ ਦੇ ਹਾਲਾਤ ਕਿਹੋ ਜਿਹੇ ਆ ਤੇ ਕੀ ਤੁਸੀਂ ਆਪਣੇ ਬੱਚਿਆਂ ਨੂੰ ਇਹੋ ਜਿਹੇ ਦੇਸ਼ਾਂ ਵਿੱਚ ਹੁਣ ਭੇਜਣਾ ਚਾਹੁੰਦੇ ਹੋ ਜਾਂ ਨਹੀਂ। ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਰੱਬ ਰਾਖਾ।